ਜਾਂਦਾ ਹੈ। ਮੇਰੀ ਮੇਰੀ ਕਰ ਮੂਏ, ਵਿਣ ਨਾਮੈ ਦੁਖ ਭਾਲ। ਪਾਤਸ਼ਾਹ ਨੇ ਮੇਰੀ ਮੇਰੀ ਕਰ ਮੂਏ, ਜਿਹੜੇ ਮਨੁੱਖ ਸਾਰੀ ਜ਼ਿੰਦਗੀ ਮੇਰੀ ਮੇਰੀ ਕਰਦੇ ਰਹਿ ਗਏ, ਉਹ ਆਤਮਿਕ ਮੌਤ ਤੇ ਮਰੇ ਰਹੇ। ਵਿਣ ਨਾਮੈ ਦੁੱਖ ਭਾਲ, ਨਾਮ ਤੋਂ ਬਿਨਾਂ ਉਹਨਾਂ ਨੂੰ ਦੁੱਖ ਹੀ ਲੱਭੇ ਹੈ, ਕੁਝ ਨਹੀਂ ਲੱਭਿਆ ਸੰਸਾਰ 'ਚੋਂ। ਜਿਹੜੇ ਨਾਮ ਤੋਂ ਬਿਨਾਂ ਸੰਸਾਰ 'ਚ ਦੌੜ ਭੱਜ ਕਰਦੇ ਨੇ ਨਾ, ਪਾਤਸ਼ਾਹ ਕਹਿੰਦੇ ਉਹ ਦੁੱਖ ਹੀ ਭਾਲੇ ਨੇ ਉਹਨਾਂ ਨੇ, ਉਹਨਾਂ ਨੂੰ ਦੁੱਖ ਹੀ ਲੱਭਿਆ ਹੈ, ਸੁੱਖ ਨਹੀਂ ਮਿਲਿਆ। ਹਾਲਾਂਕਿ ਭਾਲ ਮਨੁੱਖ ਸੁੱਖਾਂ ਦੀ ਕਰਦਾ ਹੈ। ਸੁਖ ਮੰਗਤ ਦੁਖਾਗਲ ਆਵੈ, ਸੋ ਸੁਖ ਹਮੋ ਨਾ ਮੰਗਿਆ ਪਾਵੈ। ਮੰਗਦੇ ਤੇ ਸੁੱਖ ਹੈ ਨਾ, ਪਰ ਦੁੱਖ ਪ੍ਰਾਪਤ ਹੋ ਰਹੇ ਹੈ। ਕਿਉਂ? ਪਾਤਸ਼ਾਹ ਕਹਿੰਦੇ ਇਹ ਗੁਣ ਨਹੀਂ ਕਮਾ ਰਿਹਾ, ਇਹ ਕੇਵਲ ਮਾਇਆ, ਧਨ, ਦੌਲਤ, ਪਦਾਰਥਾਂ ਦੀ ਲਾਲਸਾ ਲੈ ਕੇ ਜੀ ਰਿਹਾ ਹੈ। ਇਸ ਕਰਕੇ ਇਹਦੇ ਜੀਵਨ ਦੇ ਅੰਦਰ ਔਗਣ ਹੀ ਔਗਣ ਆ ਰਹੇ ਨੇ, ਗੁਣ ਨਹੀਂ ਕਮਾ ਰਿਹਾ। ਮੇਰੀ ਮੇਰੀ ਕਰ ਮੋਏ, ਇਸ ਤਰ੍ਹਾਂ ਮੇਰੀ ਮੇਰੀ ਕਰਦੇ ਆਤਮਿਕ ਮੌਤ ਤੇ ਮਰ ਗਏ। ਵਿਣ ਨਾਮੈ ਦੁੱਖ ਭਾਲ, ਨਾਮ ਤੋਂ ਬਿਨਾਂ ਇਹਨਾਂ ਨੂੰ ਦੁੱਖ ਹੀ ਲੱਭੇ ਨੇ, ਇਹਨਾਂ ਨੂੰ ਸੁੱਖ ਨਹੀਂ ਮਿਲਿਆ। ਹੁਣ ਰਿਸ਼ਤੇ ਨਾਤੇ ਕਾਹਦੇ ਲਈ ਬਣਾਉਂਦਾ ਮਨੁੱਖ? ਇਹ ਮੇਰੇ ਦੁੱਖਾਂ ਸੁੱਖਾਂ ਦੇ ਸਾਥੀ ਹੋਣ, ਪਰ ਉਹਨਾਂ ਚੋਂ ਵੀ ਦੁੱਖ ਹੀ ਮਿਲਿਆ। ਆਪਣੇ ਧੋਖਾ ਕਰ ਗਏ, ਆਪਣੇ ਸਾਥ ਛੱਡ ਗਏ, ਪਰਾਏ ਹੋ ਗਏ, ਦੁੱਖ ਮਿਲਿਆ। ਕਾਰੋਬਾਰ ਕੀਤਾ, ਘਾਟਾ ਪੈ ਗਿਆ, ਉਹਦੇ ਚੋਂ ਦੁੱਖ ਮਿਲ ਗਿਆ। ਜੋ ਜੋ ਪਾਤਸ਼ਾਹ ਕਹਿੰਦੇ ਨਾ, ਜਿਹ ਜੋ ਜੋ ਕਰਮ ਕੀਏ ਲਾਲਚ ਲਗ, ਤਿਹ ਤੇ ਆਪ ਬੰਧਾਏ, ਸਗੋਂ ਬੰਧਨਾਂ 'ਚ ਬੰਨ੍ਹਦਾ ਗਿਆ ਤੇ ਦੁਖੀ ਹੁੰਦਾ ਗਿਆ। ਇਹ ਦੁੱਖ ਮਨੁੱਖ ਦੀ ਆਪਣੀ ਉਪਜ ਹੈ, ਇਹ ਦੁੱਖ ਮਨੁੱਖ ਦੀ ਆਪਣੇ ਮਨ ਦੀ ਉਪਜ ਹੈ। ਕਿਉਂਕਿ ਬਹੁਤ ਵੱਡਾ ਵਿਸਤਾਰ ਕਰਨਾ ਚਾਹੁੰਦਾ ਸੰਸਾਰ, ਬਹੁਤ ਵੱਡਾ ਫੈਲਾਅ ਕਰਨਾ ਚਾਹੁੰਦਾ ਮਨ, ਵੀ ਮੈਂ ਹੋਵਾਂ ਦੁਨੀਆ 'ਚ, ਮੇਰਾ ਨਾਮ ਨਾ ਹੋਵੇ, ਲੋਕ ਮੈਨੂੰ ਜਾਣਨ। ਬਸ ਇਸ ਝੂਠੀ ਸ਼ੋਹਰਤ 'ਚ ਫਸ ਜਾਂਦਾ ਹੈ ਜੀ।